ਕਿਉਂਕਿ ਇਹਦਾ سلسلہ 2020 ਤੋਂ ਸ਼ੁਰੂ ਹੋਇਆ ਸੀਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਆ 650 ਕਰੋੜ ਦੀ ਡੀਪੀਆਰ ਬਣਾਉਣ ਦਾ ਆਦੇਸ਼ ਦਿੱਤਾ ਆਹ ਸਾਰੀਆਂ ਡਿਪਾਰਟਮੈਂਟ ਮੈਂ ਕਹਿੰਦਾ ਆ ਚੋਰਾਂ ਦਾ ਡਾਕੂਆਂ ਦਾ ਮਾਫੀਆ ਆ ਇਕੱਠਾ ਹੋ ਗਿਆ ਸੀਗਾ ਆ 650 ਕਰੋੜ ਨੂੰ ਵੀ ਕਿਵੇਂ ਖਾਣਾ 2020 ਨੂੰ ਲਾਕਡਾਊਨ ਹੋ ਗਿਆ ਸੀ ਸਾਰਾ ਸੰਸਾਰ ਬੰਦ ਹੋ ਗਿਆ ਸੀਗਾ ਉਸ ਲਾਕਡਾਊਨ ਦੇ ਦੌਰਾਨ ਇਹਨਾਂ ਨੇ ਆਹ ਟੈਂਡਰ ਪਾਸ ਕਰਕੇ ਇੱਕ ਬੰਬੇ ਦੀ ਕੰਪਨੀ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਇਹਦਾ ਟੈਂਡਰ ਦੇਤਾ 225 ਜਮਾ 60 ਕਰ ਲੋ ਤੇ ਆ 19 ਕਿ ਬਜੇ ਪਲਾਂਟਾ ਵਾਹੋਂ ਸਾਢੇ 650 ਕਰੋੜ ਰੁਪਏ ਦੀ ਡੀਪੀਆਰ ਤਿਆਰ ਕਰ ਦਿੱਤੀ ਗਈ ਦੇਖੋ ਜੀ ਮੈਨੂੰ ਵੀ ਹੁਣੇ ਆਪ ਜੀ ਤੋਂ ਹੀ ਮੈਨੂੰ ਪਤਾ ਚੱਲਿਆ ਹੈ ਬਈ ਲੋਕਲ ਬਾਡੀ ਵਿਧਾਨ ਸਭਾ ਕਮੇਟੀ ਦੀ ਇੱਕ ਕਮੇਟੀ ਬਣੀ ਹੈ ਲੋਕਲ ਬੌਡੀ ਦੀ ਵਿਧਾਨ ਸਭਾ ਕਮੇਟੀ ਬਣੀ ਹੈ ਜਿਸ ਦੇ ਚੇਅਰਮੈਨ ਮਾਨਯੋਗ ਸਾਡੇ ਐਮਐਲਏ ਸਾਹਿਬ ਸ੍ਰੀ ਗੁਰਪ੍ਰੀਤ ਗੋਗੀ ਜੀ ਬਣੇ ਨੇ ਤੇ ਅੱਜ ਉਹਨਾਂ ਨੇ ਬਹੁਤ ਹੀ ਸ਼੍ਰਾਗਯੋਗ ਰਿਮਾਰਕੇਬਲ ਅੱਜ ਉਹਨਾਂ ਨੇ ਡਿਸੀਜਨ ਲਿਆ ਹੈਗਾ ਇਸ ਕਮੇਟੀ ਨੇ ਜੋ 650 ਕਰੋੜ ਰੁਪਏ ਦਾ ਇੱਕ ਸਰੀਆਮ ਕਪਲਾ ਹੋਇਆ ਬੁੱਢੇ ਨਾਲੇ ਦੇ ਨਾਮ ਦਾ ਜਿਸ ਦੇ ਨਾਲ ਪੰਜਾਬ ਦੇ ਪੂਰੇ ਪੰਜਾਬੀਆਂ ਦਾ ਸਵਸਥ ਜੁੜਿਆਦਾ ਸੀਗਾ ਜਾਂ ਜੁੜਿਆਦਾ ਹੈਗਾ ਅੱਜ ਉਸਦੀ ਮਾਨਯੋਗ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ ਨੇ ਜੋ ਕਿ ਲੋਕਲ ਬੋਡੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ ਉਹਨਾਂ ਨੇ ਉਸਦੀ ਸਿਵਲ ਸੀਬੀਆਈ ਔਰ ਵਿਜੀਲੈਂਸ ਜਾਂਚ ਦੀ ਮੰਗ ਕੀਤੀ ਹੈ ਔਰ ਕਮੇਟੀ ਚ ਮੈਂ ਸੁਣਿਆ ਵੀ ਉਹ ਉਸ ਨੂੰ ਉਸ ਪ੍ਰਕਿਰਿਆ ਦੇ ਵਿੱਚ ਪਾ ਦਿੱਤਾ ਹੈਗਾ ਤੇ ਬਹੁਤ ਜ਼ਿਆਦਾ ਮੈਂ ਅੱਜ ਖੁਸ਼ ਹਾਂ ਔਰ ਮੈਂ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਖਾਸ ਕਰ ਗੁਰਪ੍ਰੀਤ ਗੋਗੀ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਦੇ ਨਾਲ ਉਹਨਾਂ ਨੂੰ ਇੱਕ ਬਿਨਾਂ ਪਰ ਨਵੇਦਨ ਵੀ ਇਹ ਕਰਦਾ ਬਈ ਆ ਸਿਰਫ ਕਾਗਜ਼ਾ ਤਿਕਨ ਜਾਂ ਵਿਧਾਨ ਸਭਾ ਕਮੇਟੀ ਨੇ ਇਹਨੂੰ ਅੱਜ ਉਹਦੇ ਵਿੱਚ ਆ ਇੱਕ ਮਿੰਟਸ ਆਫ ਮੀਟਿੰਗ ਚ ਪਾਤਾ ਸਿਰਫ ਉੱਥੇ ਤੇ ਕਿੰਨਾ ਰਹਿ ਜਾਏ ਬਈ ਐਮਐਲ ਸਾਹਿਬ ਔਰ ਜੋ ਵੀ ਉੱਥੇ ਹੋਰ ਐਮਐਲ ਸਾਹਿਬ ਪੂਰੀ ਕਮੇਟੀ ਆਈ ਸੀ ਉਹ ਸੀਐਮ ਸਾਹਿਬ ਉਹਨੂੰ ਸਾਈਨ ਕਰਕੇ ਇਹ ਜੋ ਵੀ ਇਹਦਾ ਪ੍ਰੋਸੈਸ ਹੈਗਾ ਵੀ ਕੈਬਨਿਟ ਤੋਂ ਅਪਰੂਵ ਕਰਾਣਾ ਹੈ ਜਾਂ ਕਿੱਥੋਂ ਅਪਰੂਵ ਕਰਾਣਾ ਹੈ ਉਹਨੂੰ ਅਪਰੂਵ ਕਰਾ ਕੇ ਸੀਬੀਏ ਦੀ ਇਨਕੁਆਰੀ ਕੰਡਕਟ ਹੋਵੇ ਆ ਨਹੀਂ ਵੀ ਸਿਰਫ ਅਨਾਉਂਸ ਕਰ ਦਿੱਤਾ ਵੀ ਕਾਗਜ਼ਾਂ ਵਿੱਚ ਰਹਿ ਜਾ ਕਿਉਂਕਿ ਇਹਦਾ ਸਿਲਸਿਲਾ 2020 ਤੋਂ ਸ਼ੁਰੂ ਹੋਇਆ ਸੀਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨੇ ਆ 650 ਕਰੋੜ ਦੀ ਡੀਪੀਆਰ ਬਣਾਉਣ ਦਾ ਆਦੇਸ਼ ਦਿੱਤਾ ਆ 650 ਕਰੋੜ ਦੀ ਡੀਪੀਆਰ ਦੇ ਮਾਰਫਤ ਉਹ 650 ਕਰੋੜ ਦੀ ਲੁੱਟ ਦਾ ਕਪਤਨ ਅਮੰਦਰ ਸਿੰਘ ਨੇ ਇੱਕ ਛਰੇਂਤਰ ਰਚਿਆ ਉਸ ਛਰੇਂਤਰ ਨੂੰ ਹੁਣ ਐਪਲੀਕੇਬਲ ਦਾ ਅਫਸਰਾ ਨਹੀਂ ਕਰਨਾ ਸਭ ਤੋਂ ਪਹਿਲੇ ਉਹਦੇ ਵਿੱਚ ਪੀਐਮਆਈ ਡੀਸੀ ਦੇ ਸੀਈਓ ਸੀਏ ਉਸ ਸਮੇ ਅਜਵਾਏ ਕੁਮਾਰ ਸ਼ਰਮਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਹ ਡੀਪੀਆਰ ਤਿਆਰ ਹੋਈ ਔਰ ਆਹ ਡੀਪੀਆਰ ਕਿ ਤਿਆਰ ਕੀਤੀ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਕੋਈ ਸਹਾਇਕ ਕੰਪਨੀ ਇੱਕ ਕੰਸਲਟੈਂਟ ਨੂੰ ਹਾਇਰ ਕੀਤਾ ਆ ਡੀਪੀਆਰ ਤਿਆਰ ਕਰਨ ਦੇ ਵਾਸਤੇ ਉਸ ਕੰਪਨੀ ਨੇ ਨਾ ਪਾਣੀ ਨੂੰ ਨਾ ਪਿਆ ਆਨਨ ਫਾਨਨ ਦੇ ਵਿੱਚ ਆ ਡੀਪੀਆਰ ਤਿਆਰ ਹੋਈ 650 ਕਰੋੜ ਰੁਪਏ ਦੀ ਔਰ ਦੇਖੋ ਇਹਨੂੰ ਵੈਟ ਕਿਨੇ ਕੀਤਾ ਵੈਟ ਦਾ ਮਤਲਬ ਹੁੰਦਾ ਇਹਦਾ ਨਿਰੀਖਣ ਕਿਨੇ ਕੀਤਾ ਜਦੋਂ ਡੀਪੀਰ ਬਣਦੀ ਹੈ ਉਹਦੀ ਸਹਾਇਤਾ ਏਜੰਸੀਆਂ ਕਿਹਨੇ ਕੀਤੀ ਹੈ ਮਿਨਿਸਪਲ ਕਾਰਪੋਰੇਸ਼ਨ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਆਹ ਸਾਰੀਆਂ ਡਿਪਾਰਟਮੈਂਟ ਮੈਂ ਕਹਿੰਦਾ ਆ ਚੋਰਾਂ ਦਾ ਡਾਕੂਆਂ ਦਾ ਮਾਫੀਆ ਆ ਇਕੱਠਾ ਹੋ ਗਿਆ ਸੀਗਾ ਆ 650 ਕਰੋੜ ਨੂੰ ਵੀ ਕਿਵੇਂ ਖਾਣਾ ਆਨੰਨ ਫੰਡਮ ਦੇ ਵਿੱਚ ਇਹਨਾਂ ਨੇ ਡੀਪੀਆਰ ਤਿਆਰ ਕੀਤੀ ਆ ਬਸ ਦੇਖੋ ਮਜ਼ੇ ਦੀ ਗੱਲ 2020 ਦੇ ਵਿੱਚ ਸਾਰਾ ਸੰਸਾਰ ਬੰਦ ਕਰੋਨਾ ਆ ਗਿਆ ਸੀਗਾ ਯਾਦ ਹੋਏਗਾ 23 ਮਾਰਚ 2020 ਨੂੰ ਲਾਕਡਾਊਨ ਹੋ ਗਿਆ ਸੀ ਸਾਰਾ ਸੰਸਾਰ ਬੰਦ ਹੋ ਗਿਆ ਸੀਗਾ ਉਸ ਲਾਕਡਾਊਨ ਦੇ ਦੌਰਾਨ ਇਹਨਾਂ ਨੇ ਆਹ ਟੈਂਡਰ ਪਾਸ ਕਰਕੇ ਇੱਕ ਬੰਬੇ ਦੀ ਕੰਪਨੀ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਇਹਦਾ ਟੈਂਡਰ ਦੇਤਾ ਕਿਸੇ ਨੂੰ ਕੰਨੋਂ ਕਨ ਖਬਰ ਨਹੀਂ ਵੀ ਐਡਾ ਕੀ ਤੂਫਾਨ ਆ ਗਿਆ ਸੀਗਾ ਔਰ ਇਹਨਾਂ ਦੇ ਹੀ ਵਿਭਾਗਾਂ ਨੇ ਰਿਪੋਰਟਾਂ ਦਿੱਤੀਆਂ ਵੀ ਆਹ ਪਾਣੀ ਜ਼ਿਆਦਾ ਹੈ ਇਹਨਾਂ ਦੇ ਹੀ ਪੰਜਾਬ ਸਰਕਾਰ ਦੇ ਵਿਭਾਗ ਇਰੀਗੇਸ਼ਨ ਡਿਪਾਰਟਮੈਂਟ ਦੀ ਰਿਪੋਰਟ ਦੀ ਕਾਪੀ ਮੇਰੇ ਕੋਲ ਪਈ ਹੈਗੀ ਹੈ ਜੋ ਇਹਨਾਂ ਨੇ ਲੁਕਾਈ ਹੋਈ ਸੀ ਪਰੰਤੂ ਮੈਂ ਅੱਜ ਕਿਸੇ ਚੈਨਲ ਤੋਂ ਕਢਾ ਲਈ ਉਹ ਉਹਨਾਂ ਨੇ 2021 ਵਿੱਚ ਰਿਪੋਰਟ ਦਿੱਤੀ ਵੀ ਆਹ ਪਾਣੀ ਨਾਪਿਆ ਨਹੀਂ ਗਿਆ ਪ੍ਰੋਪਰਲੀ ਔਰ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ ਅੰਟੀਲਰ ਅਨਲਸ ਇਸ ਬੁੱਢੇ ਨਾਲੇ ਵਿੱਚ ਕਿੰਨਾ ਫਲੋ ਵਾਟਰ ਜਾ ਰਿਹਾ ਹੈ ਉਹਨੂੰ ਪ੍ਰੋਪਰਲੀ ਨਾਪਿਆ ਨਹੀਂ ਜਾਊਗਾ ਉਸ ਤੋਂ ਬਾਅਦ ਹੀ ਆਹ ਮقرਰ ਕੀਤਾ ਜਾ ਸਕਦਾ ਵੀ ਕਿੰਨੇ ਐਮਐਲਡੀ ਦਾ ਐਸਟੀਬੀ ਪਲਾਂਟ ਦੀ ਰਿਕੁਆਇਰਮੈਂਟ ਹੈ ਹੁਣ ਮੈਂ ਨਾਲ ਤੁਹਾਨੂੰ ਦੱਸਣਾ ਚਾਹੁੰਦਾ 2020 ਤੱਕਨ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਤਿੰਨ ਐਸਟੀਬੀ ਪਲਾਂਟ ਇੰਸਟਾਲ ਕੀਤੇ ਇੱਕ 48 ਐਮਐਲਡੀ ਦਾ ਜਮਾਲਪੁਰ ਦੂਸਰਾ ਪਟੀਆਂ 161 ਐਮਐਲਡੀ ਦਾ ਤੀਸਰਾ ਬੱਲੋਕੇ 257 ਐਮਐਲਡੀ ਦਾ ਇਹਨਾਂ ਨੇ 3 ST P ਪਲਾਂਟ ਬਣਾਏ ਹੋਏ ਸੀਗੇ 2020 ਤੱਕ ਉਸ ਤੋਂ ਬਾਅਦ ਜਦੋਂ ਆ ਨਵੀਂ D P R I ਇਹਦੇ ਵਿੱਚ 48 M L D ਦਾ ST P ਪਲਾਂਟ ਜਿਹੜਾ ਜਮਾਲਪੁਰ ਵਾਲਾ ਕਹਿੰਦੇ ਜੀ ਇਹ ਡਿਫੰਕਟ ਹੋ ਗਿਆ ਆਹਾ ਹੁਣ ਚੱਲਣ ਦੇ ਯੋਗ ਨਹੀਂ ਹੈ ਉਹਨੂੰ ਖਤਮ ਕਰਕੇ ਉੱਥੇ 225 M L D ਦਾ ਪਲਾਂਟ ਨਵਾਂ ਡਿਜ਼ਾਈਨ ਕੀਤਾ ਗਿਆ ਔਰ ਐਡੀਸ਼ਨਲ ਬੱਲੋਂ ਕੇ ਜਿੱਥੇ 257 M L D ਦਾ ਪਲਾਂਟ ST P ਪਹਿਲੇ ਲੱਗੇ ਹੋਏ ਸੀਗੇ ਉੱਥੇ 60 M L D ਕੈਪੈਸਿਟੀ ਹੋਰ ਵਧਾਈ ਗਈ 225 ਐਮਐਲਡੀ ਇੱਕ ਨਵਾਂ ਜਮਾਲਪੁਰ 60 ਐਮਐਲਡੀ ਬੱਲੋਂ ਕੇ ਆਹਾ 225 ਜਮਾ 60 ਕਰ ਲੋ ਤੇ ਆ 19 ਕਜੇ ਪਲਾਂਟਾ ਵਾਹੋਂ ਸ 650 ਕਰੋੜ ਰੁਪਏ ਦੀ ਡੀਪੀਆਰ ਤਿਆਰ ਕਰ ਦਿੱਤੀ ਗਈ ਫਿਰ ਸ਼ਿੰਘਾਰ ਸਿੰਘ ਮੇ ਦੇ ਨਾਲ ਉਹਦੀ ਜਿਹੜਾ ਸਾਰਾ ਗੁਰਦੁਆਰਾ ਦੁੱਖ ਨਿਵਾਰਨ ਤੋਂ ਨਾਲ ਟ੍ਰਾਂਸਪੋਰਟ ਨਗਰ ਸੀਐਮਸੀ ਜਨਗਪੁਰੀ ਉਹ ਸਾਰਾ ਪਾਣੀ ਦਾ ਸ਼ਿੰਘਾਰ ਸਿੰਘ ਮੇ ਨਾਲ ਗਊਸ਼ਾਲਾ ਸ਼ਮਸ਼ਾਨ ਘਾੜ ਦੇ ਨਾਲ ਆ ਕੇ ਜਿਹੜਾ ਨਾਲਾ ਵਗਦਾ ਹੈ ਔਰ ਨਾਲੇ ਨੂੰ ਉਹ ਪੁੱਠੀ ਗ੍ਰੈਵਿਟੀ ਨਾਲ ਪਾਣੀ ਦੇ ਪਾਈਪਾਂ ਉਧਰ ਲੈ ਗਏ ਤੁਸੀਂ ਲੁਟ ਦੇਖੋ ਅਫਸਰਾਂ ਨੇ ਡਿਜ਼ਾਈਨ ਕਿਨੇ ਕੀਤਾ ਮੈਂ ਕਹਿੰਦਾ ਆ ਸਾਰਿਆਂ ਨੂੰ ਆਗਰੇ ਦੇ ਪਾਗਲਖਾਨੇ ਵਿੱਚ ਇਹਨਾਂ ਦਾ ਚੈੱਕ ਕਰਾਉਣਾ ਚਾਹੀਦਾ ਪਾਣੀ ਦਾ ਲੈਵਲ ਪਾਣੀ ਦੀ ਗ੍ਰੈਵਿਟੀ ਨਾਲੇ ਦੀ ਤਾਜਪੁਰ ਜੇਲ੍ਹ ਤੋਂ ਇਧਰ ਹੰਬੜਾਂ ਵਾਲੇ ਪਾਸੇ ਜਾਂਦੀ ਹੈ ਤੇ ਇਹਨਾਂ ਨੇ ਪੁੱਠੀ ਗ੍ਰੈਵਿਟੀ ਵਿੱਚ ਇਹਨਾਂ ਨੇ ਪਾਈਪਾਂ ਪਾ ਦਿੱਤੀਆਂ ਜਿਹੜਾ ਕਿ ਅੱਜ ਚੱਲ ਕੇ ਹੁਣ ਦੇਖ ਲਓ ਉਹ ਪਾਣੀ ਹੁੰਦਾ ਤਾਂ ਹੁੰਦਾ ਉੱਥੇ ਆ ਰਿਹਾ ਉਹ ਪਾਣੀ ਦੀ ਪਾਈਪਾਂ ਪਤਾ ਨਹੀਂ ਪਾਈਆਂ ਪਤਾ ਨਹੀਂ ਨਹੀਂ ਪਾਈਆਂ ਪਰੰਤੂ ਅੱਜ 650 ਕਰੋੜ ਦਾ ਖਰਚ ਹੋਣ ਤੋਂ ਬਾਅਦ ਵੀ ਸਵਾਲ ਆ ਹੈਗਾ ਉਹ ਸ਼ੰਗਾਰ ਸਿੰਘ ਦੇ ਨਾਲੋਂ ਪਾਣੀ ਸਿੱਧਾ ਬੁੱਢੇ ਨਾਲੇ ਵਿੱਚ ਡਾਇਰੈਕਟ ਕਿਵੇਂ ਗਿਰ ਰਿਹਾ ਉਸ ਤੋਂ ਬਾਅਦ ਅੱਗੇ ਆ ਜਾਓ 650 ਕਰੋੜ ਰੁਪਏ ਖਰਚ ਹੋ ਚੁੱਕੇ ਜੀ 650 ਕਰੋੜ ਰੁਪਏ ਖਰਚ ਹੋ ਚੁੱਕੇ ਜੀ ਤੇ ਲੱਗਿਆ ਐਸਟੀਪੀ ਪਲੰਟ ਲੱਗ ਗਿਆ ਜੀ ਪਾਈਪਾਂ ਪੈ ਗਈਆਂ ਜੀ ਗਮੋਰੀਆ ਪੁਲ ਦੇ ਨਾਲ ਚੰਦਰ ਨਗਰ ਦੇ ਕੋਲ ਉਹਦੇ ਨਾਲੋਂ ਵੀ ਇਸੇ ਤਰ੍ਹਾਂ ਇੱਕ ਡਰੇਨ ਆ ਰਹੀ ਆ ਉਹ ਵੀ ਵਿੱਚ ਪੈ ਰਹੀ ਆ ਨਹੀਂ ਲੱਗਦਾ ਇੱਕ ਵੱਡਾ ਕਪੜਾ ਹੋਇਆ ਕਪਲਾ ਉਹ ਮੈਂ ਤਾਂ 4 ਸਾਲ ਦਾ ਕਹਿ ਰਿਹਾ ਜਦੋਂ ਮੈਂ ਡੀਪੀਆਰ ਪੜ੍ਹੀ ਨਾ ਤੇ ਮੈਂ ਉਸ ਟਾਈਮ ਮੰਚ ਤੇ ਅੱਜ ਵੀ ਤੁਸੀਂ ਤਰੀਕ ਯਾਦ ਕਰੋ 3 ਦਸੰਬਰ 2020 ਗੁਰੂ ਨਾਨਕ ਭਵਨ ਦੇ ਵਿੱਚ ਉੱਥੇ ਬਹੁਤ ਵੱਡੀ ਸਰਕਾਰ ਨੇ ਕਾਂਗਰਸ ਦੀ ਚੋਰ ਸਰਕਾਰ ਨੇ ਚੋਰ ਮੰਤਰੀਆਂ ਨੇ ਮੇਹਰਾ ਨੇ ਐਮਐਲਏਜ਼ ਨੇ ਔਰ ਸੈਕਟਰੀ ਲੈਵਲ ਦੇ ਬੰਦੇਆਂ ਨੇ ਉੱਥੇ ਆ ਆ ਬੁੱਢੇ ਨਾਲੇ ਵਾਸਤੇ ਮੀਟਿੰਗ ਕਾਲ ਕੀਤੀ ਉੱਥੇ ਮੈਂ ਉਥੇ ਚੈਲੰਜ ਕੀਤਾ ਮੈਗਾ ਜੀ ਆਹ ਜਿਹੜੀ ਡੀਪੀਆਰ ਹੈ ਆ 300 ਕਰੋੜ ਤੋਂ ਵੱਧ ਦੀ ਹੈ ਹੀ ਨਹੀਂ ਇਹਦੀ ਵੈਲਿਊ ਡਬਲ ਕੀਤੀ ਗਈ ਹੈ ਔਰ ਮੈਗਾ ਜੀ ਪਾਣੀ ਨੂੰ ਨਾ ਪਿਆ ਨਹੀਂ ਗਿਆ ਤੇ ਇਸ ਕਾਰਨ ਮੈਗਾ ਆਹ ਪੈਸਾ ਰੁੜ ਗਿਆ ਮੈਂ 4 ਸਾਲ ਪਹਿਲੇ ਇਹਦੀ ਭਵਿਸ਼ਵਾਣੀ ਕਰ ਦਿੱਤੀ ਸੀ ਪਰੰਤੂ ਮੈਨੂੰ ਤੁਸੀਂ ਤਾਂ ਅੱਧੇ ਪੈਸਿਆਂ 'ਚ ਕਰਨ ਨੂੰ ਤਿਆਰ ਮੈਂ ਅੱਧੇ ਪੈਸੇ ਕਰਨ ਦੇ ਬਈ ਮੈਂ ਕਹਿੰਦਾ ਜੀ ਇਹ ਬਈ ਅੱਧੇ ਪੈਸੇ ਕਮ ਹੋ ਸਕਦਾ ਹੈ ਮੈਂ ਯਾਦ ਕਰੋ ਮੇਰੀ ਵੀਡੀਓਜ਼ ਅੱਜ ਵੀ ਮੇ ਕੋਲ ਪਈਆਂ ਮੈਂ ਤੁਹਾਨੂੰ ਸਾਰਿਆਂ ਨੂੰ ਦੇ ਦੂੰਗਾ ਪਰੰਤੂ ਮੈਂ ਉਹ ਕਹਿੰਦੇ ਆ ਪਾਗਲ ਹੋ ਗਿਆ ਆ ਤਰੁੰਨ ਜਨ ਬਾਬੇ ਦਾ ਦਿਮਾਗ ਖਰਾਬ ਹੋ ਗਿਆ ਮੈਂ ਕਹਿੰਦਾ ਕੋ ਨਹੀਂ ਸਰ ਜੀ ਇਹਨਾਂ ਨੇ ਪਾਈਪਾਂ ਪਾਈਆਂ ਇਹਨਾਂ ਨੇ ਪਾਈਪਾਂ ਨਹੀਂ ਪਾਈਆਂ ਮੈਂ ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ ਨਹੀਂ ਜਾਂ ਕੋਈ ਮੈਂ ਇੰਜੀਨੀਅਰ ਨਹੀਂ ਹੈਗਾ ਆ ਤੁਸੀਂ ਸਵਾਲ ਇਹਨਾਂ ਨੂੰ ਪੁੱਛੋ ਭਈ ਕਿੱਥੇ ਕਿੱਥੇ ਪਾਈਪਾਂ ਪਈਆਂ ਕਿੱਥੇ ਕਿੱਥੇ ਪਾਣੀਆਂ ਆ ਆ ਪਾਣੀ ਨੂੰ ਲੈ ਕੇ ਗਏ ਆ ਮੈਨੂੰ ਤਾਂ ਸਿਰਫ ਇੰਨਾ ਪਤਾ ਮੈਂ ਇੱਕ ਨਾਰਮਲ ਇੱਕ ਵਪਾਰੀਆ ਇੱਕ ਸਿਵਿਲIAN ਹੈ ਇਹਨਾਂ ਨੇ 650 ਗਰਡ ਦਾ ਖਰਚ ਕਰਦਾ ਬੁੱਢਾ ਨਾਲਾ ਚੱਲੋ ਮੇਰੇ ਨਾਲ ਬੁੱਢਾ ਨਾਲਾ ਸਾਫ਼ ਹੋ ਗਿਆ ਨਹੀਂ ਹੋਇਆ ਕਿਸ ਕਾਰਨ ਮੈਂ ਆਵਾਜ਼ ਚੱਕੀ ਫਿਰ ਮੈਂ ਆ ਪਿਛਲੇ ਥੋੜੇ ਦਿਨਾਂ ਚ ਗੁਰਦਵਾਰਾ ਭਵਨ ਚ ਦੁਆਰਤੀ ਥੋੜੇ ਸਾਰਿਆਂ ਦੇ ਵਿੱਚ ਉੱਥੇ ਹਜ਼ਾਰਾਂ ਬੰਦੇ ਆ ਔਰ ਆਪੀ 30 ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਤਕਰੀਬਨ 10 ਹਜ਼ਾਰ ਤੋਂ ਵੱਧ ਬੰਦਿਆਂ ਨੇ ਇਕੱਠੇ ਹੋ ਕੇ ਇੱਥੇ ਪੋਲਿਊਸ਼ਨ ਬੋਰਡ ਦੇ ਦਫ਼ਤਰਾਂ ਨੂੰ ਤਾਲੇ ਮਾਰਨੇ ਸੀਗੇ ਮੈਂ ਪਹਿਲੀ ਅਨਾਊਂਸਮੈਂਟ ਕਰ ਦਿੱਤੀ ਸੀਗੀ ਔਰ ਡੀਸੀ ਦਫ਼ਤਰਾਂ ਨੂੰ ਤਾਲਾ ਮਾਰਨਾ ਸੀਗਾ ਔਰ ਪੰਜਾਬ ਬਾਟਰਨ ਸੀਰੀ ਬੋਰਡ ਦੇ ਦਫ਼ਤਰਾਂ ਨੂੰ ਤਾਲਾ ਮਾਰਨਾ ਸੀਗਾ ਔਰ ਕਾਰਪੋਰੇਸ਼ਨ ਨੂੰ ਤਾਲਾ ਮਾਰਨਾ ਸੀਗਾ ਪਰੰਤੂ ਉਸ ਤੋਂ ਪਹਿਲੇ ਹੀ ਅੱਜ ਹੀ ਜਿਹੜੀ ਆ ਵਿਧਾਨ ਸਭਾ ਕਮੇਟੀ ਬਣੀ ਹੈ ਲੋਕਲ ਬਾਡੀ ਦੀ ਜਿਸ ਦੇ ਮੇਰੇ ਸਤਕਾਰਯੋਗ ਭਰਾ ਜਿਹੜੇ ਚੇਅਰਮੈਨ ਬਣਿਆ ਹੈ ਸ਼੍ਰੀ ਗੁਰਪ੍ਰੀਤ ਗੋਗੀ ਜੀ ਇਹਨਾਂ ਨੇ ਬਹੁਤ ਵੱਡਾ ਕਦਮ ਚੱਕਿਆ ਬਹੁਤ ਸ਼ਰਾਘਾ ਜੋਗ ਹੌਸਲੇ ਦਾ ਇਹਨਾਂ ਨੇ ਕਿਹਾ ਹੁਣ ਹੁਣੀ ਹੁਣੀ ਖਬਰ ਆਈ ਹੁਣੀ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਸੰਪੰਨ ਹੋਈ ਹੈ ਹੁਣੀ ਮੈਨੂੰ ਥੋੜੇ ਤੋਂ ਮਾ ਪਤਾ ਲੱਗਿਆ ਵੀ ਗੋਗੀ ਜੀ ਨੇ ਸੀਬੀਆਈ ਔਰ ਵਿਜੀਲੈਂਸ ਦੀ ਇਨਕੁਆਇਰੀ ਦੀ ਮੰਗ ਕਰ ਦਿੱਤੀ ਹੈ ਹੁਣ ਜੇ ਉਹ ਸਰਕਾਰ ਨੇ ਕਿਉਂਕਿ ਆ ਮੰਗ ਜਦ ਤੱਕ ਨਹੀਂ ਹੁੰਦੀ ਅਸੀਂ ਵੇਟ ਕਰਾਂਗੇ ਹੋਰ ਅਸੀਂ 10-15 ਦਿਨਾਂ ਦਾ ਟਾਈਮ ਦਵਾਂਗੇ ਜੇ ਇਹਦੀ ਇਨਕੁਆਇਰੀ ਦੀ ਜਾਂਚ ਨਹੀਂ ਹੁੰਦੀ ਮੁਕੰਮਲ ਔਰ ਸ਼ੁਰੂਆਤ ਨਹੀਂ ਹੁੰਦੀ ਸੀਬੀਆਈ ਨੂੰ ਆਫੀਸ਼ੀਅਲ ਤੌਰ ਤੇ ਕੀ ਪ੍ਰੋਸੀਜਰ ਹੈ ਮੈਨੂੰ ਨਹੀਂ ਪਤਾ ਆ ਸਰਕਾਰਾਂ ਦਾ ਕੰਮ ਹੈ ਸੀਬੀਆਈ ਨੂੰ ਮੇਰੇ ਮੂੰਹ ਕੇਹੇ ਤੇ ਨਹੀਂ ਜਾਣਾ ਅਸੀਂ ਤੇ ਜਨਤਾ ਐਸੀ ਆਵਾਜ਼ ਚੱਕੀ ਪਰ ਅਸੀਂ ਅੱਜ ਮੰਨੋ ਇੱਕ ਰਾਹਤ ਹੈ ਵੀ ਸਰਕਾਰ ਨੇ ਸਾਡੀ ਸੁਣੀ ਸਰਕਾਰ ਨੇ ਸਾਡੀ ਸੁਣੀ ਅਗਲੀ ਗੱਲ ਕੀ ਤੁਹਾਡੀ ਹਲੇ ਫਿਲਹਾਲ ਦੇ ਲਈ ਟਾਲ ਦਿੱਤੀ ਗਈ ਖੜਮ ਹਲੇ ਹਾਲ ਦੀ ਫਿਲਹਾਲ ਤਾਂ ਹੁਣ ਤੈਲੀ ਗਈ ਜੀ ਜਦੋਂ ਅਸੀਂ ਸੀਬੀਆਈ ਦੀ ਮੰਗੀ ਸਰਕਾਰ ਨੇ ਕਰ ਦਿੱਤੀ ਜੀ ਅਧਿਕਾਰੀ ਅਤੇ ਕੋਈ ਜਿਹੜੀਆਂ ਪਹਿਲੀਆਂ ਪਾਰਟੀਆਂ ਦੇ ਕੋਈ ਬੰਦੇ ਆ ਉਹ ਵੀ ਵਿੱਚ ਆਉਣਗੇ 100% ਆਣਗੇ ਜੀ ਉਸ ਸਮੇਂ ਦਾ ਜਿਹੜਾ ਮੁੱਖ ਮੰਤਰੀ ਆਊਗਾ ਜੀ ਜਿਹਨੇ ਸਾਈਨ ਕੀਤੇ ਆ ਠੀਕ ਹੈ ਜੀ ਔਰ ਕਾਰਪੋਰੇਸ਼ਨ ਦੇ ਜਿਹੜੇ ਮੇਅਰ ਸੀਗੇ ਜਾਂ ਜਿਹੜੇ ਹੋਰ ਸੰਬੰਧਿਤ ਦੇ ਲੋਕਲ ਬੌਡੀ ਦੇ ਮੰਤਰੀ ਸੀਗੇ ਜਿਹੜਾ ਜਨਾਲੀ ਇਸ ਫਾਈਲ ਦੇ ਸਟੀਪਰ ਤੇ ਸਾਈਨ ਕੀਤੇ ਆ ਤਾਂ ਹੁਣ ਵਿਜੀਲੈਂਸ ਵਾਲੇ ਜਾਂ ਸੀਬੀਏ ਵਾਲੇ ਪੁੱਛਣਗੇ ਨਾ ਜੀ ਕਿਨੇ ਕਿਨੇ ਆ ਲੁੱਟ ਦਾ ਸੌਦਾ ਤਿਆਰ ਕੀਤਾ ਤੁਹਾਡੀ ਆਵਾਜ਼ ਜਿਹੜੀ ਸੀਗੀ ਉਹ ਮਿਠਾਈ ਗਈ ਸੀ ਉਹ ਅੱਜ ਮੈਨੂੰ ਅੱਜ 25 ਪਰਸਨਾਂ ਦਾ ਅੱਜ ਮੇਰੇ ਮਨ ਨੂੰ ਸਕੂਨ ਹੈ ਵੀ ਹਾਂ ਆ ਲੁੱਟਦੀ ਕਿਉਂਕਿ ਟੈਕਸਾਂ ਦਾ ਪੈਸਾ ਸਾਡੇ ਵਰਗੇ ਆਮ ਨਾਗਰਿਕ ਦਾ ਹੈਗਾ ਦੇਸ ਅੱਜ 50% ਸੌਸਕੂਨ ਹੈ ਪਰੰਤੂ 100% ਉਦੋਂ ਹੋਊਗਾ ਜਦੋਂ ਆਹ ਸਾਰੇ ਅਫਸਰਾਂ ਦੇ ਹੁਣ ਹੱਥ ਖੜੇ ਹੋ ਗਏ ਆ ਇਹਨਾਂ ਨੇ ਆਪਣੇ ਵੱਡੇ ਇੰਜੀਨੀਅਰ ਨੇ ਛੁੱਟੀਆਂ ਡੀਪੀਆ ਰਾਂ ਬਰਾ ਕੇ ਬੁੱਢੇ ਨਾਲੇ ਨੂੰ ਹੋਰ ਬਰਬਾਦ ਕਰ ਦਿੱਤਾ ਕੱਲ ਹੀ ਪਾਣੀ ਨਪਵਾਇਆ ਗਿਆ ਉੱਥੇ ਉੱਥੇ ਪਾਣੀ ਨਿਕਲਿਆ 1400 ਐਮਐਲਡੀ 1400 ਐਮਐਲਡੀ ਵਿੱਚ ਜੈਨਪੁਰ ਦੀ ਪੁਲੀ ਤੇ 161 ਐਮਐਲਡੀ ਪਾਣੀ ਜਾ ਰਿਹਾ ਭਟੀਆਂ ਡੀਡਰ ਪਾਣ ਤੋਂ ਸਿੱਧਾ ਸਤਲੂਜ ਮੈਂ ਤੁਹਾਨੂੰ ਆ ਵੀ ਦੱਸਣਾ ਚਾਹੁੰਦਾ ਆਹ ਜਿਹੜਾ ਗੰਦਾ ਨਾਲਾ ਜਾਂ ਬੁੱਢਾ ਨਾਲੇ ਦੇ ਦੋ ਰੂਟ ਇੱਕ ਜੈਨਪੁਰ ਤੋਂ ਹੋ ਕੇ ਸਿੱਧਾ ਬਲੀਪੁਰ ਪੰਡ ਹੋ ਕੇ ਸਿੱਧਾ ਜਾਂਦਾ ਸਤਲੋਜ ਇੱਕ ਭਟੀਆਂ ਜਿਹੜਾ ਟ੍ਰੀਟਮੈਂਟ ਪਲਾਂਟ ਹੈ ਉੱਥੋਂ ਦੀ ਜਲਦਾ ਸਿੱਧਾ ਸਤਲੋਜ ਲੱਗਦਾ ਕਿ ਸਤਲੋਜ ਦਾ ਪਾਣੀ ਵੀ ਨਾਲ ਦੇਸੀ ਫੋੜਿਆ ਵੀ ਹੋ ਰਿਹਾ ਜੀ ਸਤਲੋਜ ਦਾ ਪਾਣੀ ਦਾ ਪ੍ਰਵਾਹ ਹੋ ਰਿਹਾ ਆਪ ਸਾਰਾ ਮਾਰ ਕਰਿਆ ਅੱਗੇ ਪੂਰੇ ਪੰਜਾਬ ਚ ਹੁੰਦਾ ਹੋਇਆ ਰਾਜਸਥਾਨ ਤੱਕ ਆਦਾ ਇਹਨਾਂ ਦੇ ਤਾਂ ਮੈਂ ਕਹਿੰਦੇ ਸਖਤ ਸਜ਼ਾਵਾਂ ਦੇ ਕੇ ਇਹਨਾਂ ਨੂੰ ਤਾਂ ਕਠੋਰ ਤੋਂ ਕਠੋਰ ਸਜ਼ਾ ਦੇ ਕੇ ਇਹਨਾਂ ਨੂੰ ਜੇਲਾਂ ਵਿੱਚ ਪਾਣਾ ਜਿਹੜਾ ਅਫਸਰਾਂ ਨੂੰ ਸਰਕਾਰ ਦੇ ਲੋਕਾਂ ਨੂੰ ਦੇਖੋ ਅਸੀਂ ਹੁਣ ਆਪ ਇਹਦਾ ਡਿਜ਼ਾਈਨ ਤਿਆਰ ਕੀਤਾ ਹੁਣ ਜੇ ਭਗਵੰਤ ਮਾਨ ਜੀ ਸਾਡੇ ਇੰਡਸਟਰੀ ਦੁਆਰਾ ਜਾਂ ਆਮ ਸਾਡੇ ਲੋਕਾਂ ਨੇ ਜੋ ਡਿਜ਼ਾਈਨ ਕਰਕੇ ਤਾਂ ਇਸ ਬੁੱਢੇ ਨੂੰ ਸਾਫ਼ ਕਰਨ ਦਾ ਜੋ ਅਸੀਂ ਤਰਕੀਬ ਖੋਜੀ ਹੈ ਅਸੀਂ ਵੀ ਆਪਣੀ ਹੁਣ ਇੱਕ ਡੀਪਰ ਬਣਾਈ ਹੈ ਜੇ ਸਾਡੀ ਸਲਾਹ ਲੈ ਲੈਣਗੇ ਕਿਉਂਕਿ ਆ ਸਾਰੇ ਅਫਸਰਾਂ ਨੇ ਦੇ ਹੱਥ ਖੜੇ ਹੋਗੇ ਸਰਕਾਰਾਂ ਦੇ ਹੱਥ ਖੜੇ ਹੋਗੇ ਆ ਸਾਡਾ ਸ਼ਹਿਰ ਹੈ ਸਾਡਾ ਜੰਪਾਲਾ ਸੀ ਇੱਥੇ ਦੇ ਸਾਡਾ ਬੁੱਢਾ ਦਰਿਆ ਸੀਗਾ ਅੱਜ ਆ ਗੰਦਾ ਨਾਲਾ ਬਣ ਗਿਆ ਅਸੀਂ ਸੰਕਲਪ ਲਿਆ ਹੈ ਚਾਹੇ ਸਾਡੀ ਸਰਕਾਰ ਸਾਡੀ ਸੁਣੇ ਜਾਂ ਨਾ ਸੁਣੇ ਅਸੀਂ ਇਹਨੂੰ ਆਪਣੇ ਲੈਵਲ ਤੋਂ ਅਸੀਂ ਸਾਫ਼ ਕਰਕੇ ਦਿਖਾਵਾਂਗੇ ਬਹੁਤ ਬਹੁਤ ਧੰਨਵਾਦ